ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਲੋਹਾ ਮੰਡੀ ਫਗਵਾੜਾ ਵਿਖੇ ਸਥਿਤ ਭਗਤ ਦੀ ਹੱਟੀ ਵਿਖੇ ਜ਼ਿਆਦਾ ਗਰਮੀ ਕਾਰਨ ਦੋ ਏਸੀਆਂ ਨੂੰ ਅੱਗ ਲੱਗ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਜਸਵੰਤ ਰਾਮ ਬਾਗਾ ਨੇ ਦੱਸਿਆ ਕਿ ਇਸ ਅੱਗ ਨਾਲ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਦਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਉਨ੍ਹਾਂ ਦੱਸਿਆ ਕਿ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਉਨ੍ਹਾਂ ਵੱਲੋਂ ਦੁਕਾਨ ਤੇ ਪਿਆ ਸਾਰਾ ਸਮਾਨ ਤੁਰੰਤ ਹੀ ਸੁਰੱਖਿਅਤ ਕੱਢ ਲਿਆ ਗਿਆ ਸੀ।
ਜੀ ਆਪਣਾ?
ਜਸਵੰਤ ਲਾਲ ਬਾਂਗਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇਹ?
ਭਗਤ ਦੀ ਹੱਟੀ ਦਾ ਦੁਕਾਨ ਦਾ ਨਾਂ ਆ।
ਹਾਂਜੀ।
ਏਸੀ ਗਰਮੀ ਕਰਕੇ ਗਰਮੀ ਕਰਕੇ ਏਸੀ ਫਟ ਗਏ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਆਪਣਾ?
ਕਿੰਨ
ਨੁਕਸਾਨ ਦਾ ਹਜੇ ਕੋਈ ਅੰਦਾਜ਼ ਨਹੀਂ ਲਗਾਇਆ ਜੀ।
ਹਾਂਜੀ।
ਹਜੇ ਤਾਂ ਅਸੀਂ ਮਾਲ ਬਚਾ, ਸਾਡੀ ਜਾਨਾਂ ਜਾਨ ਮਾਲ ਸਾਡੀ ਬਚ ਗਈ ਸਭ ਦੇ, ਮੁੰਡਿਆਂ ਦੇ ਵੀ, ਸਾਡੇ ਸਭ ਦੇ।
ਹੂੰ ਹੂੰ
ਇਹ ਹੋਇਆ ਕਿੱਦਾਂ ਜੀ, ਮਤਲਬ ਕਿ?
ਏਸੀ ਫਟ ਗਏ ਜ਼ਿਆਦਾ ਗਰਮੀ ਕਰਕੇ।
ਕਿੰਨੇ ਏਸੀ ਸੀਗੇ ਆਪਣੇ?
ਦੋ ਏਸੀ ਸੀ।
ਅੱਛਾ ਜੀ, ਦੋਨਾਂ ਨੂੰ ਅੱਗ ਪੈ ਗਈ?
ਹਾਂਜੀ।
ਹਾਂਜੀ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਕਿੱਦਾਂ ਪਹੁੰਚ ਗਈ ਆ?
ਫਾਇਰ ਗੇਟ ਮੌਕੇ ਸੇ ਪਹੁੰਚ ਗਈ ਜੀ।
ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਆਈ ਫਾਇਰ ਗੇਟ ਦੀਆਂ।
ਤੇ ਹੁਣ ਕਿੱਦਾਂ ਅੱਗ ਤੇ ਕਾਬੂ ਆ ਜੀ?
ਹੁਣ ਠੀਕ ਹੈ, ਕਾਬੂ, ਅ- ਅੱਗ ਕਾਬੂ ਆ।
ਉਧਰ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਬੜੀ ਹੀ ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉਨ੍ਹਾਂ ਦੱਸਿਆ ਕਿ ਦੁਕਾਨ ਨੂੰ ਇਹ ਅੱਗ ਏਸੀ ਦੇ ਗਰਮ ਹੋਣ ਕਾਰਨ ਲੱਗੀ ਹੈ। ਫਿਲਹਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ।
ਅਸੀਂ ਮੰਡੀ ਗੁੜ ਮੰਡੀ ਰੋਡ 'ਤੇ ਆਏ ਹਾਂ, ਕੀ ਮਾਮਲਾ ਕੀ ਸਾਰਾ?
ਹਾਂਜੀ, ਅੱਜ ਫਾਇਰ ਬ੍ਰਿਗੇਡ ਤੇ ਕਾਲ ਆਈ ਸੀਗੀ ਇੱਕ ਕਿ ਬਾਰਾਂ ਦਸ ਤੇ ਭਗਤ ਦੀ ਹੱਟੀ ਲੋਹਾ ਮੰਡੀ 'ਚ ਅੱਗ ਲੱਗ ਗਈ ਕੱਪੜਿਆਂ ਦੀ ਦੁਕਾਨ ਤੇ। ਤੇ ਮੌਕੇ ਤੇ ਫਾਇਰ ਬ੍ਰਿਗੇਡ ਲਵਾ ਕੇ ਦੇਖਿਆ ਤੇ ਏਸੀ ਦੇ ਕਾਰਨ ਅੱਗ ਲੱਗੀ ਆ, ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਪਾਣੀ ਦੀ ਮਦਦ ਨਾਲ ਚੰਗੀ ਤਰ੍ਹਾਂ ਅੱਗ ਤੇ ਕਾਬੂ ਪਾਇਆ।
ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਟੋਟਲ ਲੱਗੀਆਂ?
ਫਾਇਰ ਬ੍ਰਿਗੇਡ ਦੀਆਂ ਲਗਭਗ ਤਿੰਨ ਗੱਡੀਆਂ ਲਾ ਦਿੱਤੀਆਂ ਲਗਾਤਾਰ
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ?
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਪਾਣੀ ਭਰ ਭਰ ਕੇ। ਨੁਕਸਾਨ ਦਾ ਅੰਦਾਜ਼ਾ ਤਾਂ ਮਾਲਕ ਦੱਸ ਸਕਦੇ ਕਿ।
ਤੇ ਕਾਰਨ ਕੀ ਰਹੇ ਅੱਗ ਲੱਗਣ ਦੇ?
ਇਹ ਮਾਲਕਾਂ ਦੇ ਅਨੁਸਾਰ ਏਸੀ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਆ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਬਾਰਾਂ ਵੱਜ ਕੇ ਦਸ ਮਿੰਟ ਤੇ।
ਤੇ ਹੁਣ ਕਾਬੂ ਅੱਗ ਤੇ?
ਅੱਗ ਕਾਬੂ ਹੈ।
ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਲੋਹਾ ਮੰਡੀ ਫਗਵਾੜਾ ਵਿਖੇ ਸਥਿਤ ਭਗਤ ਦੀ ਹੱਟੀ ਵਿਖੇ ਜ਼ਿਆਦਾ ਗਰਮੀ ਕਾਰਨ ਦੋ ਏਸੀਆਂ ਨੂੰ ਅੱਗ ਲੱਗ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਜਸਵੰਤ ਰਾਮ ਬਾਗਾ ਨੇ ਦੱਸਿਆ ਕਿ ਇਸ ਅੱਗ ਨਾਲ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਦਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਉਨ੍ਹਾਂ ਦੱਸਿਆ ਕਿ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਉਨ੍ਹਾਂ ਵੱਲੋਂ ਦੁਕਾਨ ਤੇ ਪਿਆ ਸਾਰਾ ਸਮਾਨ ਤੁਰੰਤ ਹੀ ਸੁਰੱਖਿਅਤ ਕੱਢ ਲਿਆ ਗਿਆ ਸੀ।
ਜੀ ਆਪਣਾ?
ਜਸਵੰਤ ਲਾਲ ਬਾਂਗਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇਹ?
ਭਗਤ ਦੀ ਹੱਟੀ ਦਾ ਦੁਕਾਨ ਦਾ ਨਾਂ ਆ।
ਹਾਂਜੀ।
ਏਸੀ ਗਰਮੀ ਕਰਕੇ ਗਰਮੀ ਕਰਕੇ ਏਸੀ ਫਟ ਗਏ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਆਪਣਾ?
ਕਿੰਨ
ਨੁਕਸਾਨ ਦਾ ਹਜੇ ਕੋਈ ਅੰਦਾਜ਼ ਨਹੀਂ ਲਗਾਇਆ ਜੀ।
ਹਾਂਜੀ।
ਹਜੇ ਤਾਂ ਅਸੀਂ ਮਾਲ ਬਚਾ, ਸਾਡੀ ਜਾਨਾਂ ਜਾਨ ਮਾਲ ਸਾਡੀ ਬਚ ਗਈ ਸਭ ਦੇ, ਮੁੰਡਿਆਂ ਦੇ ਵੀ, ਸਾਡੇ ਸਭ ਦੇ।
ਹੂੰ ਹੂੰ
ਇਹ ਹੋਇਆ ਕਿੱਦਾਂ ਜੀ, ਮਤਲਬ ਕਿ?
ਏਸੀ ਫਟ ਗਏ ਜ਼ਿਆਦਾ ਗਰਮੀ ਕਰਕੇ।
ਕਿੰਨੇ ਏਸੀ ਸੀਗੇ ਆਪਣੇ?
ਦੋ ਏਸੀ ਸੀ।
ਅੱਛਾ ਜੀ, ਦੋਨਾਂ ਨੂੰ ਅੱਗ ਪੈ ਗਈ?
ਹਾਂਜੀ।
ਹਾਂਜੀ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਕਿੱਦਾਂ ਪਹੁੰਚ ਗਈ ਆ?
ਫਾਇਰ ਗੇਟ ਮੌਕੇ ਸੇ ਪਹੁੰਚ ਗਈ ਜੀ।
ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਆਈ ਫਾਇਰ ਗੇਟ ਦੀਆਂ।
ਤੇ ਹੁਣ ਕਿੱਦਾਂ ਅੱਗ ਤੇ ਕਾਬੂ ਆ ਜੀ?
ਹੁਣ ਠੀਕ ਹੈ, ਕਾਬੂ, ਅ- ਅੱਗ ਕਾਬੂ ਆ।
ਉਧਰ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਬੜੀ ਹੀ ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਦੁਕਾਨ ਨੂੰ ਇਹ ਅੱਗ ਏਸੀ ਦੇ ਗਰਮ ਹੋਣ ਕਾਰਨ ਲੱਗੀ ਹੈ। ਫਿਲਹਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ।
ਅੱਜ ਮੰਡੀ ਗੁੜ ਮੰਡੀ ਰੋਡ ਤੇ ਆਏ ਆ, ਕੀ ਮਾਮਲਾ ਕੀ ਸਾਰਾ?
ਹਾਂਜੀ, ਅੱਜ ਫਾਇਰ ਬ੍ਰਿਗੇਡ ਤੇ ਕਾਲ ਆਈ ਸੀਗੀ ਇੱਕ ਕਿ ਬਾਰਾਂ ਦਸ ਤੇ ਭਗਤ ਦੀ ਹੱਟੀ ਲੋਹਾ ਮੰਡੀ 'ਚ ਅੱਗ ਲੱਗ ਗਈ ਕੱਪੜਿਆਂ ਦੀ ਦੁਕਾਨ ਤੇ ਜੀ। ਤੇ ਮੌਕੇ ਤੇ ਫਾਇਰ ਬ੍ਰਿਗੇਡ ਲਵਾ ਕੇ ਦੇਖਿਆ ਤੇ ਏਸੀ ਦੇ ਕਾਰਨ ਅੱਗ ਲੱਗੀ ਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਪਾਣੀ ਦੀ ਮਦਦ ਨਾਲ ਚੰਗੀ ਤਰ੍ਹਾਂ ਅੱਗ ਤੇ ਕਾਬੂ ਪਾਇਆ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਟੋਟਲ ਲੱਗੀਆਂ?
ਫਾਇਰ ਬ੍ਰਿਗੇਡ ਦੀਆਂ ਲਗਭਗ ਤਿੰਨ ਗੱਡੀਆਂ ਲਾ ਦਿੱਤੀਆਂ ਲਗਾਤਾਰ
ਕਿੰਨਾ ਕੁ ਨੁਕਸਾਨ ਹੋ ਗਿਆ
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਪਾਣੀ ਭਰ ਭਰ ਕੇ। ਨੁਕਸਾਨ ਦਾ ਅੰਦਾਜ਼ਾ ਤਾਂ ਮਾਲਕ ਦੱਸ ਸਕਦੇ ਕਿ
ਤੇ ਕਾਰਨ ਕੀ ਰਹੇ ਅੱਗ ਲੱਗਣ ਦੇ?
ਇਹ ਮਾਲਕਾਂ ਦੇ ਅਨੁਸਾਰ ਏਸੀ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਆ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਬਾਰਾਂ ਵੱਜ ਕੇ ਦਸ ਮਿੰਟ ਤੇ ਅੱਗ ਕਾਬੂ ਹੈ।
ਤੇ ਹੁਣ ਕਾਬੂ ਅੱਗ ਤੇ?